ਮਿਨਸ਼ੈਤਾਨਿਰਰਜੀਮ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅੱਜ ਅਸੀਂ ਸੂਰਤ ਬਕਰਾ ਦਾ ਪੈਂਤੀਸਵਾਂ ਰਕੂ ਤੇ ਤੀਸਰੇ ਪਾਰੇ ਦਾ ਤੀਸਰਾ ਰਕੂ ਸ਼ੁਰੂ ਕਰਾਂਗੇ। ਅਲਮ ਤਰਾ, ਕਿਆ ਤੁਸੀਂ ਨਹੀਂ ਵੇਖਿਆ, ਇਲੱਲਜ਼ੀ, ਉਸ ਸ਼ਖਸ ਵੱਲੋਂ, ਹਾਜਾ, ਜਿਹਨੇ ਝਗੜਾ ਕੀਤਾ ਸੀ, ਇਬਰਾਹੀਮ ਇਬਰਾਹੀਮ ਅਲੈਹਿਸਲਾਮ ਦੇ ਨਾਲ, ਫੀ ਰੱਬਿਹੀ, ਉਹਦੇ ਰੱਬ ਦੇ ਬਾਰੇ 'ਚ, ਅਨ ਆਤਾਹੁ ਅੱਲਾਹੁ, ਕਿ ਉਹਨੂੰ ਅੱਲਾਹ ਤਾਲਾ ਨੇ ਦਿੱਤੀ ਹੈ ਮੁਲਕਾ, ਬਾਦਸ਼ਾਹੀ। ਇਜ਼ ਕਾਲਾ, ਜਿਸ ਵਕਤ ਆਖਿਆ, ਇਬਰਾਹੀਮ ਇਬਰਾਹੀਮ ਅਲੈਹਿਸਲਾਮ ਨੇ, ਰੱਬੀ ਅੱਲਜ਼ੀ, ਮੇਰਾ ਰੱਬ ਉਹ ਹੈ ਜਿਹੜਾ ਯੁਹਯੀ, ਜ਼ਿੰਦਗੀ ਦਿੰਦਾ ਹੈ, ਵ ਯੁਮੀਤ, ਔਰ ਮਾਰਦਾ ਹੈ। ਕਾਲਾ, ਤੇ ਉਹਨੇ ਆਖਿਆ, ਅਨਾ, ਮੈਂ ਉਹ ਜ਼ਿੰਦਗੀ ਦੇ ਸਕਣਾ, ਵ ਉਮੀਤ, ਔਰ ਮਾਰ ਸਕਣਾ ਵਾਂ। ਕਾਲਾ, ਕਹਾ, ਇਬਰਾਹੀਮ ਇਬਰਾਹੀਮ ਅਲੈਹਿਸਲਾਮ ਨੇ, ਫਇਨ ਅੱਲਾਹ, ਬੇਸ਼ੱਕ ਮੇਰਾ ਰੱਬ ਉਹ ਹੈ, ਯਾਤੀ, ਜਿਹੜਾ ਲਿਆਉਂਦਾ, ਬਿਸ਼ਮਸੀ, ਸੂਰਜ ਨੂੰ, ਮਿਨਲ ਮਸ਼ਰਿਕੀ, ਮਸ਼ਰਿਕ ਵੱਲੋਂ, ਫਾਤੀ ਬਿਹਾ, ਤੇ ਤੂੰ ਉਹਨੂੰ ਲੈ ਆ, ਮਿਨਲ ਮਗਰਿਬੀ, ਮਗਰਿਬ ਵੱਲੋਂ। ਫਬੁਹਿਤ ਅੱਲਜ਼ੀ, ਤੇ ਹੈਰਾਨ ਹੋ ਗਿਆ, ਕਫਰੂ, ਉਹ ਕਾਫਿਰ, ਵੱਲਾਹੁ, ਔਰ ਅੱਲਾਹ ਤਾਲਾ, ਲਾ ਯਹਦੀ, ਨਹੀਂ ਹਦਾਇਤ ਦਿੰਦੇ, ਕੌਮ ਜ਼ਾਲਿਮੀਨ, ਜ਼ਾਲਿਮ ਕੌਮ ਨੂੰ। ਇੱਥੇ ਹੁਣ ਹਜ਼ਰਤ ਇਬਰਾਹੀਮ ਅਲੈਹਿਸਲਾਮ ਦੇ ਉਸ ਵਾਕਿਏ ਦਾ ਜ਼ਿਕਰ ਹੋ ਰਿਹਾ ਜਿਹਦੇ 'ਚ ਉਹਨਾਂ ਨੇ ਇਰਾਕ ਦਾ ਜਿਹੜਾ ਬਾਦਸ਼ਾਹ ਸੀ, ਜਿਹਦਾ ਲਕਬ ਨਮਰੂਦ ਸੀ, ਉਹਦੇ ਨਾਲ ਉਹਨਾਂ ਨੇ ਮਨਾਜ਼ਰਾ ਕੀਤਾ ਸੀ, ਝਗੜਾ ਕੀਤਾ ਸੀ ਔਰ ਉਹਨੇ ਹਜ਼ਰਤ ਇਬਰਾਹੀਮ ਦੇ ਨਾਲ ਝਗੜਾ ਕੀਤਾ ਸੀ ਕਿ ਉਹਦੇ ਉਹਦੇ ਰੱਬ ਦੇ ਬਾਰੇ ਵਿੱਚ। ਔਰ ਉਹਨੇ ਹਜ਼ਰਤ ਇਬਰਾਹੀਮ ਨੇ ਆਖਿਆ ਸੀ ਕਿ ਮੇਰਾ ਰੱਬ ਤੇ ਉਹ ਜਿਹੜਾ ਜ਼ਿੰਦਗੀ ਦਿੰਦਾ ਔਰ ਮੌਤ ਦਿੰਦਾ, ਤੇ ਉਹਨੇ ਆਖਿਆ ਸੀ ਕਿ ਮੈਂ ਵੀ ਜ਼ਿੰਦਗੀ ਔਰ ਮੌਤ ਦੇ ਸਕਣਾ। ਤੇ ਉਹਨੇ ਤਫਸੀਰ ਦੀਆਂ ਕਿਤਾਬਾਂ 'ਚ ਆਉਂਦਾ ਕਿ ਉਹਨੇ ਦੋ ਕੈਦੀ ਮੰਗਾਏ, ਦੋਨੇ ਸਜ਼ਾ ਯਾਫਤਾ ਸੀ। ਇੱਕ ਨੂੰ ਉਹਨੇ ਜਿਹੜਾ ਉੱਥੇ ਕਤਲ ਕਰਵਾ ਦਿੱਤਾ ਔਰ ਦੂਸਰੇ ਨੂੰ ਉਹਨੇ ਛੋੜ ਦਿੱਤਾ ਔਰ ਉਹਨੇ ਆਖਿਆ, ਵੇਖ ਲੈ, ਮੈਂ ਵੀ ਜਿਹਨੂੰ ਚਾਹਨਾ ਜ਼ਿੰਦਗੀ ਦੇਣਾ ਔਰ ਜਿਹਨੂੰ ਚਾਹਨਾ ਮੌਤ ਦੇ ਸਕਣਾ ਵਾਂ। ਤੇ ਫਿਰ ਇਬਰਾਹੀਮ ਅਲੈਹਿਸਲਾਮ ਨੇ ਉਹਨੂੰ ਆਖਿਆ ਕਿ ਮੇਰਾ ਰੱਬ ਤੇ ਉਹ ਜਿਹੜਾ ਸੂਰਜ ਨੂੰ ਮਸ਼ਰਕ ਵੱਲੋਂ ਕੱਢਦਾ ਹੈ ਤੇ ਤੂੰ ਉਹਨੂੰ ਮਗਰਬ ਵੱਲੋਂ ਫਿਰ ਕੱਢ ਲਿਆ। ਤੇ ਫਿਰ ਉਹ ਜਿਹੜਾ ਕਾਫਰ ਸੀ ਉਹ ਹੱਕਾ ਬੱਕਾ ਤੇ ਹੈਰਾਨ ਰਹਿ ਗਿਆ ਔਰ ਅੱਲਾਹ ਤਾਲਾ ਜਿਹੜੇ ਨੇ ਉਹ ਕੌਮ ਜ਼ਾਲਮ ਨੂੰ ਹਦਾਇਤ ਨਹੀਂ ਦਿੰਦੇ ਆ ਵੀ। ਹਜ਼ਰਤ ਇਬਰਾਹੀਮ ਅਲੈਹਿਸਲਾਮ ਸੀ ਜਿਹੜੇ ਉਹ ਬੈਬਲੋਨੀਆ ਦੇ ਸ਼ਹਿਰ ਊਰ ਵਿੱਚ ਪੈਦਾ ਸੀ। ਬੈਬਲੋਨੀਆ ਨੂੰ ਪੁਰਾਣ ਇਰਾਕ, ਹੁਣ ਇਸ ਵਕਤ ਅਸੀਂ ਉਹਨੂੰ ਇਰਾਕ ਕਹਿੰਦੇ ਹਾਂ। ਸੋ ਹਜ਼ਰਤ ਇਬਰਾਹੀਮ ਇਰਾਕ ਦੇ ਸ਼ਹਿਰ ਊਰ ਵਿੱਚ ਪੈਦਾ ਸੀ। ਇਹ ਮੁਨਾਜ਼ਰਾ ਜਿਹੜਾ ਇਹ ਇਰਾਕ ਦਾ ਬਾਦਸ਼ਾਹ ਸੀ ਜਿਹੜਾ ਉਸ ਵਕਤ ਦਾ, ਜਿਹਦਾ ਲਕਬ ਨਮਰੂਦ ਸੀ, ਉਹਦੇ ਨਾਲ ਹਜ਼ਰਤ ਇਬਰਾਹੀਮ ਦਾ ਮੁਨਾਜ਼ਰਾ ਸੀ, ਇੱਥੇ ਉਹਦਾ ਜ਼ਿਕਰ ਹੋ ਰਿਹਾ। ਔ ਕੱਲਜ਼ੀ, ਜਾਂ ਉਸ ਸ਼ਖਸ ਦੇ ਬਾਰੇ ਚ ਅਸੀਂ ਤੁਹਾਨੂੰ ਦੱਸੀਏ, ਮਰਰਾ, ਜਿਹੜਾ ਜਿਹਦਾ ਗੁਜ਼ਰ ਹੋਇਆ, ਅਲਾ ਕਰਯਤਿਨ, ਇੱਕ ਬਸਤੀ ਦੇ ਉੱਤੋਂ, ਵਹਿਯ, ਔਰ ਉਹ ਹਾਵੀਅਤਿਨ, ਡਿੱਗੀ ਸੀ, ਅਲਾ ਅਰੂਸ਼ਿਹਾ, ਆਪਣੇ ਛੱਤਾਂ ਦੇ ਉੱਤੇ। ਕਾਲਾ, ਤੇ ਉਹਨੇ ਆਖਿਆ, ਆਨਾ ਅੰਨਾ, ਕਿਸ ਤਰ੍ਹਾਂ, ਯੁਹਯੀ, ਜ਼ਿੰਦਾ ਕਰੇਗਾ, ਹਾਜ਼ਿਹੀ, ਇਹਨੂੰ, ਅੱਲਾਹੁ, ਅੱਲਾਹ ਤਾਲਾ, ਬਾਦਾ ਮੌਤਿਹਾ, ਮੌਤ ਤੋਂ ਬਾਅਦ। ਫਅਮਾਤਹੁ ਅੱਲਾਹੁ, ਤੇ ਅੱਲਾਹ ਤਾਲਾ ਨੇ ਉਹਨੂੰ ਮੌਤ ਦੇ ਛੱਡੀ, ਮਿਆਤ ਆਮਿਨ, ਸੌ ਬਰਸ ਤੱਕ। ਸੁੰਮਾ ਬਾਅਸਹੁ, ਫਿਰ ਉਹਨੂੰ ਉਠਾਇਆ। ਤੇ ਕਾਲਾ, ਕਹਾ, ਲਮ ਲਬਿਸਤੁ, ਫਿਰ ਅੱਲਾਹ ਤਾਲਾ ਨੇ ਆਖਿਆ, ਕਿਤਨਾ ਅਰਸਾ ਤੂੰ ਇੱਥੇ ਰਿਹਾ ਹੈ? ਕਾਲਾ, ਉਹਨੇ ਆਖਿਆ, ਲਬਿਸਤੁ, ਮੈਂ ਰਿਹਾ ਵਾਂ, ਯੌਮਨ, ਇੱਕ ਦਿਨ, ਔ ਬਾਜ਼ ਯੌਮਿਨ, ਜਾਂ ਦਿਨ ਦਾ ਕੁਛ ਹਿੱਸਾ। ਕਾਲਾ, ਤੇ ਅੱਲਾਹ ਤਾਲਾ ਨੇ ਆਖਿਆ, ਬਲ ਲਬਿਸਤ, ਬਲਕਿ ਤੂੰ ਰਿਹਾ ਹੈ, ਮਿਆਤ ਆਮਿਨ, ਸੌ ਬਰਸ। ਫੰਜ਼ੁਰ, ਤੇ ਤੂੰ ਵੇਖ, ਇਲਾ ਤੁਆਮਿਕਾ, ਆਪਣੇ ਖਾਣੇ ਵੱਲੋਂ, ਵ ਸ਼ਰਾਬਿਕਾ, ਔਰ ਆਪਣੇ ਪੀਣੇ ਵੱਲੋਂ, ਲਮ ਯਤਸੰਨਹੁ, ਤੇ ਉਹਨੂੰ ਕਿਸੇ ਚੀਜ਼ ਨੂੰ ਵੇਖ ਕੇ ਕੋਈ ਚੀਜ਼ ਖਰਾਬ ਨਹੀਂ ਹੋਈ ਹੈ ਵੀ। ਵੰਜ਼ੁਰ, ਔਰ ਵੇਖ ਤੂੰ, ਇਲਾ ਹਿਮਾਰਿਕਾ, ਆਪਣੇ ਗਧੇ ਵੱਲੋਂ, ਵਲਿਨਜਅਲਕਾ, ਔਰ ਅਸੀਂ ਬਣਾਉਣਾ ਹੈ ਤੈਨੂੰ, ਐ ਉਜ਼ੈਰ, ਅਸੀਂ ਤੈਨੂੰ ਬਣਾਉਣਾ ਹੈ, ਆਇਤਨ, ਨਿਸ਼ਾਨੀ, ਲਿੰਨਾਸੀ, ਵਾਸਤੇ ਲੋਕਾਂ ਦੇ।
ਵੰਜ਼ੁਰ, ਔਰ ਵੇਖ, ਇਲਲ ਇਜ਼ਾਮ, ਉਹਦੀਆਂ ਹੱਡੀਆਂ ਵੱਲੋਂ ਕਿ ਕਿਸ ਤਰ੍ਹਾਂ ਉਹ ਜਿਹੜੀਆਂ ਨੇ ਗਲ ਸੜ ਗਈਆਂ ਸੀ। ਔਰ ਕੈਫਾ ਨੁਨਸ਼ਿਜ਼ੁਹਾ, ਤੇ ਉਹਨਾਂ ਨੂੰ ਅਸੀਂ ਉਹਨਾਂ ਨੂੰ ਕਿਸ ਤਰ੍ਹਾਂ ਸਿੱਧਾ ਕਰਾਂਦੇ। ਔਰ ਸੁੰਮਾ ਨਕਸੂਹਾ, ਔਰ ਉਹਨਾਂ ਦੇ ਉੱਤੇ ਚੜਾਉਂਦੇ, ਲਹਮਨ, ਗੋਸ਼ਤ। ਫਲੰਮਾ, ਇਸ ਤਰ੍ਹਾਂ, ਤਬੱਯਨਾ, ਜ਼ਾਹਿਰ ਹੋ ਗਿਆ ਉਹਨਾਂ ਦੇ ਉੱਤੇ, ਲਹੂ, ਉਹਦੇ ਉੱਤੇ, ਯਾਨੀ ਹਜ਼ਰਤ ਉਜ਼ੈਰ ਅਲੈਹਿੱਸਲਾਮ ਦੇ ਉੱਤੇ, ਕਾਲਾ, ਤੇ ਉਹਨਾਂ ਨੇ ਆਖਿਆ, ਆਲਮੂ, ਐ ਅੱਲਾ, ਮੈਂ, ਮੈਂ ਜਾਣ ਗਿਆ ਵਾਂ ਹਰ ਇੱਕ ਚੀਜ਼, ਅੰਨ ਅੱਲਾਹ ਹੈ, ਕਿ ਅੱਲਾਹ ਤਾਲਾ ਅਲਾ ਕੁੱਲੇ ਸ਼ੈਇਨ ਕਦੀਰ, ਹਰ ਚੀਜ਼ ਦੇ ਉੱਤੇ ਕੁਦਰਤ ਰੱਖਣੇ ਵਾਲੇ ਨੇ। ਇੱਥੇ ਹੁਣ ਹਜ਼ਰਤ ਉਜ਼ੈਰ ਅਲੈਹਿੱਸਲਾਮ ਦਾ ਜ਼ਿਕਰ ਹੈ ਕਿ ਉਜ਼ੈਰ ਅਲੈਹਿੱਸਲਾਮ ਦਾ ਗੁਜ਼ਰ ਜਿਹੜਾ ਸੀ ਉਹ ਇੱਕ ਬਸਤੀ ਦੇ ਉੱਤੇ ਹੋਇਆ। ਇਹ ਬਸਤੀ ਜਿਹੜੀ ਹੈ, ਇਹ ਜਿਸ ਟਾਈਮ ਤਫਸੀਰ ਦੀਆਂ ਕਿਤਾਬਾਂ ਪੜ੍ਹੋ ਤਾਂ ਉੱਥੇ ਪਤਾ ਲੱਗਦਾ ਸਾਨੂੰ ਕਿ ਇਹ ਫਲਸਤੀਨ ਦੀ ਬਸਤੀ ਸੀ। ਔਰ ਜਿਹੜਾ ਇਰਾਕ ਦਾ ਉਸ ਵਕਤ ਬਾਦਸ਼ਾਹ ਸੀ ਨਮਰੂਦ, ਉਹਨੇ ਨਬੂਕਦਨੱਜ਼ਰ, ਉਹਨੇ ਪੰਜ ਸੌ ਛਿਆਸੀ ਕਬਲੇ ਮਸੀਹ ਦੇ ਉੱਤੇ ਇਹਦੇ ਫਲਸਤੀਨ 'ਤੇ ਹਮਲਾ ਕੀਤਾ ਸੀ। ਔਰ ਬਾਰਾਂ ਲੱਖ ਦੀ ਆਬਾਦੀ ਸੀ ਉਸ ਵਕਤ ਯਹੂਦੀਆਂ ਦੀ ਉੱਥੇ, ਔਰ ਉਹਨੇ ਛੇ ਲੱਖ ਨੂੰ ਕਤਲ ਕਰ ਦਿੱਤਾ ਤੇ ਛੇ ਲੱਖ ਜਿਹੜੇ ਨੇ ਉਹਨਾਂ ਨੂੰ ਆਪਣੇ ਨਾਲ ਇਰਾਕ ਲੈ ਗਿਆ। ਸੋ ਇੱਕ ਸੌ ਪੰਜਾਹ ਸਾਲ ਤੱਕ ਜਿਹੜਾ ਜਰੂਸ਼ਲਮ, ਜਿਹੜਾ ਫਲਸਤੀਨ ਹੈ, ਇਹ ਜਿਹੜਾ ਸੀ ਉਜੜਿਆ ਰਿਹਾ। ਔਰ ਇਹ ਲੋਕ ਜਿਹੜੇ ਨੇ ਇਹ ਕੈਪਟੀਵਿਟੀ, ਗੁਲਾਮੀ ਦੀ ਜ਼ਿੰਦਗੀ ਇਹ ਜਿਹੜੇ ਨੇ ਗੁਜ਼ਾਰਦੇ ਰਹੇ ਉੱਥੇ ਇਰਾਕ ਦੇ ਵਿੱਚ। ਤੇ ਫਿਰ ਹਜ਼ਰਤ ਉਜ਼ੈਰ ਅਲੈਹਿੱਸਲਾਮ ਜਿਸ ਵੇਲੇ ਉਸ ਇਸ ਬਸਤੀ ਦੇ ਉੱਤੇ ਗੁਜ਼ਰੇ ਤਾਂ ਉਹਨਾਂ ਨੇ ਆਖਿਆ, ਅੱਲਾਹ ਤਾਲਾ ਇਸ ਬਸਤੀ ਨੂੰ ਕਿਸ ਤਰ੍ਹਾਂ ਜ਼ਿੰਦਾ ਕਰਨ ਦੇ। ਤੇ ਇਹ ਉਹ ਜਿਸ ਵੇਲੇ ਨਬੂਕਦਨੱਜ਼ਰ ਨੇ ਇਹਦੇ ਉੱਤੇ ਹਮਲਾ ਕੀਤਾ ਸੀ ਤੇ ਉਹਨੇ ਹੈਕਲੇ ਸੁਲੇਮਾਨੀ ਵੀ ਉਸ ਵੇਲੇ ਗਿਰਾ ਦਿੱਤਾ ਸੀ, ਜਿਹੜਾ ਹਜ਼ਰਤ ਸੁਲੇਮਾਨ ਅਲੈਹਿੱਸਲਾਮ ਨੇ ਬਣਾਇਆ ਸੀ। ਔਰ ਹਜ਼ਰਤ ਉਜ਼ੈਰ ਜਿਹੜੇ ਸੀ, ਇਹ ਇਹਨਾਂ ਨੇ ਫਿਰ ਦੁਬਾਰਾ ਜਾ ਕੇ ਤੇ ਬਨੀ ਇਸਰਾਈਲ ਜਿਹੜੇ ਯਹੂਦੀ ਉੱਥੇ ਰਹਿੰਦੇ ਸੀ, ਉਹਨਾਂ ਦੀ ਫਿਰ ਤਬਲੀਗ ਕੀਤੀ ਉਹਨਾਂ ਦੇ ਦੀਨ ਦੀ ਔਰ ਉਹਨਾਂ ਨੂੰ ਖੜ੍ਹਾ ਕੀਤਾ। ਔਰ ਉਸੇ ਟਾਈਮ ਜਿਹੜਾ ਈਰਾਨ ਦਾ ਬਾਦਸ਼ਾਹ ਸੀ, ਜਿਹੜਾ ਸਾਇਰਸ ਸੀ, ਜਿਹਦਾ ਜ਼ਿਕਰ ਜਿਹਦਾ ਜ਼ਿਕਰ ਕੁਰਾਨ ਪਾਕ ਵਿੱਚ ਜ਼ੁਲਕਰਨੈਨ ਦੇ ਨਾਮ ਤੇ ਆਉਂਦਾ, ਜਿਹੜਾ ਸੂਰਹ ਕਾਫ ਵਿੱਚ ਅੱਗੇ ਚੱਲ ਕੇ ਜ਼ਿਕਰ ਆਵੇਗਾ, ਉਹਨੇ ਫਿਰ ਇਰਾਕ ਦੇ ਉੱਤੇ ਹਮਲਾ ਕੀਤਾ ਸੀ। ਤੇ ਇਰਾਕ ਉਹਨੇ ਫਿਰ ਜਿਹੜਾ ਸੀ ਇਹਨਾਂ ਯਹੂਦੀਆਂ ਨੂੰ ਵਾਪਸ ਜਾਣੇ ਦੀ ਇਜਾਜ਼ਤ ਦਿੱਤੀ ਸੀ ਔਰ ਉਹਨਾਂ ਨੇ ਉਹਨੇ ਆਖਿਆ ਸੀ, ਜਾਓ, ਜਾ ਕੇ ਆਪਣਾ ਸ਼ਹਿਰ ਜਿਹੜਾ ਉਹਨੂੰ ਵਸਾਓ। ਤੇ ਇੱਕ ਸੌ ਛੱਤੀ ਸਾਲ ਇਹਨਾਂ ਨੂੰ ਲੱਗੇ ਸੀ ਤੇ ਇਹਨਾਂ ਨੇ ਫਿਰ ਯਰੂਸ਼ਲਮ ਜਿਹੜਾ ਉਹਨੂੰ ਦੁਬਾਰਾ ਆਬਾਦ ਕੀਤਾ ਸੀ। ਔਰ ਫਿਰ ਇਹਨਾਂ ਨੇ ਹੈਕਲੇ ਸੁਲੇਮਾਨੀ ਉਸ ਵਕਤ ਦੁਬਾਰਾ ਬਣਾਇਆ ਸੀ, ਜਿਹਨੂੰ ਉਹ ਸੈਕਿੰਡ ਟੈਂਪਲ ਕਹਿੰਦੇ ਨੇ। ਔਰ ਉਹ ਜਿਹੜਾ ਸੈਕਿੰਡ ਟੈਂਪਲ ਹੈ, ਉਹ ਫਿਰ ਸੱਤਰਵੀਂ ਈਸਵੀ ਦੇ ਵਿੱਚ ਰੋਮਨ ਜਨਰਲ ਜਿਹੜਾ ਟਾਈਟਸ ਸੀ, ਉਹਨੇ ਉਹਨੂੰ ਤਬਾਹ ਕੀਤਾ ਸੀ ਔਰ ਜਿਹੜਾ ਅਜੇ ਤੱਕ ਜਿਹੜਾ ਉਹ ਉਸੇ ਤਰ੍ਹਾਂ ਤਬਾਹੀ ਦੀ ਹਾਲਤ ਵਿੱਚ ਹੀ ਪਿਆ ਵੇ। ਤੇ ਫਿਰ ਜਿਸ ਵੇਲੇ ਉਜ਼ੈਰ ਦਾ ਉੱਥੋਂ ਗੁਜ਼ਰ ਹੋਇਆ ਤਾਂ ਉਹਨਾਂ ਨੇ ਆਖਿਆ ਕਿ ਅੱਲਾਹ ਤਾਲਾ ਇਸ ਬਸਤੀ ਨੂੰ ਕਿਸ ਤਰ੍ਹਾਂ ਜ਼ਿੰਦਾ ਕਰੇਗਾ? ਤੇ ਅੱਲਾਹ ਤਾਲਾ ਨੇ ਖੁਦ ਉਹਨਾਂ ਨੂੰ ਜਿਹੜਾ ਉਹ ਮੌਤ ਦੇ ਛੱਡੀ ਔਰ ਸੌ ਸਾਲ ਤੱਕ ਉਹ ਜਿਹੜੇ ਨੇ ਉਹ ਇਸੇ ਤਰ੍ਹਾਂ ਸੁੱਤੇ ਰਹੇ ਮੌਤ ਦੀ ਹਾਲਤ ਵਿੱਚ। ਔਰ ਜਿਸ ਵਕਤ ਅੱਲਾਹ ਤਾਲਾ ਨੇ ਉਹਨਾਂ ਨੂੰ ਉਠਾਇਆ ਤੇ ਫਿਰ ਅੱਲਾਹ ਤਾਲਾ ਨੇ ਪੁੱਛਿਆ ਕਿ ਤੂੰ ਇੱਥੇ ਕਿੰਨਾ ਚਿਰ ਰਿਹਾ ਹੈ? ਤੇ ਉਹਨਾਂ ਨੇ ਆਖਿਆ ਕਿ ਮੈਂ ਇੱਕ ਦਿਨ ਰਿਹਾ ਵਾਂ ਜਾਂ ਦਿਨ ਦਾ ਕੁਛ ਹਿੱਸਾ ਰਿਹਾ ਵਾਂ। ਅੱਲਾਹ ਤਾਲਾ ਨੇ ਆਖਿਆ ਕਿ ਨਹੀਂ, ਤੂੰ ਆਪਣੇ ਖਾਣੇ ਵੱਲੋਂ ਵੇਖ ਕਿ ਤੂੰ ਕਿੰਨੀ ਦੇਰ ਰਿਹਾ ਔਰ ਵੇਖ ਆਪਣੇ ਪੀਣੇ ਵੱਲੋਂ ਵੇਖ, ਆਪਣੇ ਕੋਈ ਚੀਜ਼ ਜਿਹੜੀ ਉਹ ਖਰਾਬ ਨਹੀਂ ਹੋਈ ਹੈ ਵੀ, ਯਾਨੀ ਤੇਰਾ ਖਾਣਾ ਪੀਣਾ ਜਿਹੜਾ ਉਹ ਖਰਾਬ ਨਹੀਂ ਹੋਇਆ ਵੀ, ਲੇਕਿਨ ਤੂੰ ਆਪਣੇ ਗਧੇ ਵੱਲੋਂ ਵੇਖ ਕਿ ਉਹ ਕਿਸ ਤਰ੍ਹਾਂ ਉਹਦੀਆਂ ਹੱਡੀਆਂ ਗਲ ਸੜ ਗਈਆਂ ਨੇ। ਔਰ ਅੱਲਾਹ ਤਾਲਾ ਕਹਿੰਦੇ ਨੇ ਕਿ ਹੁਣ ਅਸੀਂ ਇਹਦੀਆਂ ਹੱਡੀਆਂ ਨੂੰ ਸਿੱਧੀਆਂ ਕਰਕੇ ਤੇ ਉਹਨਾਂ ਦੇ ਉੱਤੇ ਗੋਸ਼ਤ ਚੜ੍ਹਾਉਂਦੇ ਸਾਰਾ ਕੁਝ। ਯਾਨੀ ਜਿਸ ਵਕਤ ਉਹਨਾਂ ਨੇ ਆਖਿਆ ਸੀ ਕਿ ਅੱਲਾਹ ਤਾਲਾ ਕਿਸ ਤਰ੍ਹਾਂ ਇਹਨੂੰ ਜ਼ਿੰਦਾ ਕਰਨ ਦੇ, ਤਾਂ ਅੱਲਾਹ ਤਾਲਾ ਨੇ ਉਹਨਾਂ ਨੂੰ ਮਿਸਾਲ ਦਿੱਤੀ ਉਹਨਾਂ ਕਿ ਮੈਂ ਇਸ ਤਰ੍ਹਾਂ ਜ਼ਿੰਦਾ ਕਰਾਂਗਾ। ਔਰ ਫਿਰ ਅੱਲਾਹ ਤਾਲਾ ਨੇ ਕਿਹਾ ਕਿ ਵਲਨਜਅਲਕਾ, ਐ ਉਜ਼ੈਰ, ਅਸੀਂ ਤੈਨੂੰ ਲੋਕਾਂ ਦੇ ਵਾਸਤੇ ਨਿਸ਼ਾਨੀ ਬਣਾਉਣਾ ਚਾਹੁੰਦੇ ਹਾਂ। ਫਲੰਮਾ, ਔਰ ਜਿਸ ਵਕਤ, ਤਬੱਯਨ, ਜ਼ਾਹਿਰ ਹੋ ਗਈ, ਹਜ਼ਰਤ ਉਜ਼ੈਰ ਅਲੈਹਿੱਸਲਾਮ ਦੇ ਉੱਤੇ ਹਰ ਇੱਕ ਚੀਜ਼ ਜ਼ਾਹਿਰ ਹੋ ਗਈ, ਤੇ ਉਹਨਾਂ ਨੇ ਆਖਿਆ, ਕਾਲਾ, ਤੇ ਉਹਨਾਂ ਨੇ ਆਖਿਆ, ਆਲਮ, ਮੈਂ ਜਾਣ ਗਿਆ ਕਿ ਅੰਨ ਅੱਲਾਹ, ਕਿ ਅੱਲਾਹ ਤਾਲਾ ਜਿਹੜੇ ਨੇ ਔਰ ਹਰ ਇੱਕ ਚੀਜ਼ ਦੇ ਉੱਤੇ ਕੁਦਰਤ ਰੱਖਦੇ ਨੇ, ਅੱਲਾਹ ਤਾਲਾ ਹਰ ਇੱਕ ਚੀਜ਼ ਜਿਹੜੀ ਨੇ ਉਹ ਕਰ ਸਕਦੇ ਨੇ। ਵਇਜ਼ ਕਾਲਾ, ਔਰ ਜਿਸ ਵਕਤ ਆਖਿਆ ਇਬਰਾਹਿਮ, ਇਬਰਾਹਿਮ ਅਲੈਹਿੱਸਲਾਮ ਨੇ, ਰੱਬ, ਐ ਰੱਬ ਮੇਰੇ, ਅਰਿਨੀ, ਮੈਨੂੰ ਵਿਖਾਓ, ਕੈਫਾ, ਕਿਸ ਤਰ੍ਹਾਂ, ਤੁਹਯਿਲ ਮੌਤਾ, ਤੁਸੀਂ ਜ਼ਿੰਦਾ ਕਰਦੇ ਹੋ ਮੁਰਦੇ ਨੂੰ। ਕਾਲਾ, ਤੇ ਅੱਲਾਹ ਤਾਲਾ ਨੇ ਆਖਿਆ, ਅਵਲਮ ਤੁਮਿਨ, ਐ ਇਬਰਾਹਿਮ, ਕਿਆ ਤੂੰ ਮੇਰੇ ਤੇ ਈਮਾਨ ਨਹੀਂ ਲਿਆਉਂਦਾ? ਕਾਲਾ, ਤੇ ਉਹਨਾਂ ਨੇ ਆਖਿਆ, ਬਲਾ, ਹਾਂ। ਉਹਨਾਂ ਹਜ਼ਰਤ ਇਬਰਾਹਿਮ ਨੇ ਆਖਿਆ ਕਿ ਹਾਂ, ਕਿਉਂ ਨਹੀਂ, ਮੈਂ ਈਮਾਨ ਲਿਆਵਣਾ ਵਾਂ, ਵਲਾਕਿਨ, ਲੇਕਿਨ, ਲਿਯਤਮਇੰਨਾ, ਤਾਂ ਕਿ ਇਤਮਿਨਾਨ ਹੋ ਜਾਏ, ਕਲਬੀ, ਮੇਰਾ ਦਿਲ ਜਿਹੜਾ ਉਹ ਮੁਤਮਇਨ ਹੋ ਜਾਏ, ਮੈਂ ਇਸ ਵਾਸਤੇ ਪੁੱਛਿਆ। ਕਾਲਾ, ਤੇ ਅੱਲਾਹ ਤਾਲਾ ਨੇ ਆਖਿਆ, ਫਖੁਜ਼ ਅਰਬਅਤਿਨ, ਤੇ ਤੂੰ ਫੜ ਚਾਰ ਪਰਿੰਦੇ ਫੜ, ਮਿਨ ਤੈਰ, ਪਰਿੰਦੇ, ਫਸੁਰਹੁੰਨਾ, ਤੇ ਉਹਨਾਂ ਨੂੰ ਆਪਣੇ ਨਾਲ ਮਾਨੂਸ ਕਰ, ਇਲੈਕਾ, ਆਪਣੇ ਨਾਲ ਉਹਨਾਂ ਨੂੰ ਹਿਲਾ ਲੈ, ਸੁੰਮਾ ਜਅਲ, ਤੇ ਫਿਰ ਉਹਨਾਂ ਨੂੰ ਉਹਨਾਂ ਨੂੰ ਮਾਰ ਔਰ ਉਹਨਾਂ ਨੂੰ ਫਿਰ ਸੁੰਮਾ ਜਅਲ ਅਲਾ ਕੁੱਲੇ ਜਬਲਿਨ, ਤੇ ਫਿਰ ਉਹਨਾਂ ਨੂੰ ਉਹਨਾਂ ਦੇ ਟੁਕੜੇ ਜਿਹੜੇ ਤੂੰ ਕਰੇਂਦਾ ਉਹਨਾਂ ਨੂੰ ਅਲਾ ਕੁੱਲੇ ਜਬਲਿਨ, ਹਰ ਇੱਕ ਪਹਾੜ ਦੇ ਉੱਤੇ, ਮਿਨਹੁੰਨਾ, ਉਹਨਾਂ ਦੇ ਵਿੱਚ, ਜੁਜ਼ੁਨ, ਇੱਕ ਇੱਕ ਟੁਕੜਾ ਰੱਖ ਦੇ, ਸੁੰਮਾ ਅਦਉਹੁੰਨਾ, ਤੇ ਫਿਰ ਉਹਨਾਂ ਨੂੰ ਬੁਲਾ, ਯਾਤੀਨਕਾ, ਉਹ ਤੇਰੇ ਵੱਲ ਦੌੜਦੇ ਹੋਏ ਆਵੰਦੇ, ਸਾਈਅਨ, ਦੌੜਦੇ ਉਹ ਆਵੰਦੇ ਤੇਰੇ ਵੱਲ ਦੌੜਦੇ ਹੋਏ। ਵਾਅਲਮ, ਔਰ ਜਾਣ ਲੈ, ਅਨ ਅੱਲਾਹ, ਕਿ ਅੱਲਾਹ ਤਾਲਾ ਜਿਹੜੇ ਨੇ, ਅਜ਼ੀਜ਼ੁਨ, ਉਹ ਗਾਲਿਬ ਨੇ ਤੇ ਹਕੀਮਨ, ਹਿਕਮਤ ਵਾਲੇ ਨੇ। ਇੱਥੇ ਹਜ਼ਰਤ ਇਬਰਾਹਿਮ ਅਲੈਹਿੱਸਲਾਮ ਜਿਹੜੇ ਨੇ ਉਹਨਾਂ ਨੇ ਆਪਣੇ ਰੱਬ ਨੂੰ ਆਖਿਆ ਕਿ ਅੱਲਾਹ ਤਾਲਾ, ਮੈਨੂੰ ਦੱਸੋ ਕਿ ਤੁਸੀਂ ਕਿਸ ਤਰ੍ਹਾਂ ਮੁਰਦੇ ਨੂੰ ਜ਼ਿੰਦਾ ਕਰਦੇ ਹੋ। ਤੇ ਫਿਰ ਅੱਲਾਹ ਤਾਲਾ ਨੇ ਉਹਨਾਂ ਨੂੰ ਆਖਿਆ ਸੀ ਕਿ ਤੁਸੀਂ ਚਾਰ ਪਰਿੰਦੇ ਇਬਰਾਹਿਮ ਲੈ, ਉਹਨਾਂ ਨੂੰ ਆਪਣੇ ਨਾਲ ਤੂੰ ਮਾਨੂਸ ਕਰ, ਹਿਲਾ ਲੈ, ਔਰ ਜਿਸ ਵਕਤ ਉਹ ਮਾਨੂਸ ਹੋ ਜਾਣ ਤੇ ਫਿਰ ਉਹਨਾਂ ਨੂੰ ਜ਼ਿਬਾ ਕਰ, ਉਹਨਾਂ ਨੂੰ ਉਹਨਾਂ ਦੇ ਟੁਕੜੇ ਕਰ ਤੇ ਪਹਾੜਾਂ ਦੇ ਉੱਤੇ ਉਹਨਾਂ ਦੇ ਡਿਫਰੈਂਟ ਜਿਹੜੇ ਹਿੱਸੇ ਨੇ ਉਹਨਾਂ ਦੇ ਮੁਖ਼ਤਲਿਫ ਹਿੱਸੇ ਇੱਕ ਇੱਕ ਪਹਾੜ ਦੇ ਉੱਤੇ ਰੱਖ ਛੱਡ, ਤੇ ਫਿਰ ਜਿਸ ਟਾਈਮ ਤੂੰ ਉਹਨਾਂ ਨੂੰ ਬੁਲਾਏਂਦਾ ਉਹਨਾਂ ਨੂੰ ਬੁਲਾ ਔਰ ਉਹ ਤੇਰੇ ਵੱਲ ਦੌੜਦੇ ਹੋਏ ਆਵੰਦੇ। ਔਰ ਅੱਲਾਹ ਤਾਲਾ ਜਿਹੜੇ ਨੇ ਉਹ ਗਾਲਿਬ ਔਰ ਹਿਕਮਤ ਵਾਲੇ ਨੇ। ਤੇ ਅੱਲਾਹ ਤਾਲਾ ਨੇ ਜਿਸ ਵਕਤ ਇਬਰਾਹਿਮ ਅਲੈਹਿੱਸਲਾਮ ਨੇ ਇਹ ਗੱਲ ਕੀਤੀ ਹੈ ਤੇ ਅੱਲਾਹ ਤਾਲਾ ਨੇ ਕਿਹਾ ਕਿ ਇਬਰਾਹਿਮ, ਕਿਆ ਤੂੰ ਮੇਰੇ ਤੇ ਈਮਾਨ ਨਹੀਂ ਲਿਆਉਂਦਾ? ਤੇ ਇਬਰਾਹਿਮ ਨੇ ਆਖਿਆ, ਐ ਅੱਲਾਹ ਤਾਲਾ, ਮੈਂ ਈਮਾਨ ਰੱਖਣਾ ਵਾਂ ਤੁਹਾਡੇ ਉੱਤੇ, ਲੇਕਿਨ ਮੈਂ ਸਿਰਫ ਆਪਣੇ ਦਿਲ ਦਾ ਇਤਮਿਨਾਨ ਚਾਹਨਾ ਵਾਂ। ਤੇ ਅੱਲਾਹ ਤਾਲਾ ਜਿਹੜੇ ਨੇ ਉਹ ਹਰ ਇੱਕ ਚੀਜ਼ ਦੇ ਉੱਤੇ ਗਾਲਿਬ ਨੇ ਔਰ ਹਿਕਮਤ ਉਹਨਾਂ ਦੇ ਹਰ ਇੱਕ ਚੀਜ਼ ਦੇ ਵਿੱਚ ਹਿਕਮਤ ਹੈ। ਤੇ ਅੱਲਾਹ ਤਾਲਾ ਸਾਨੂੰ ਇਸ ਕਿਤਾਬ ਨੂੰ ਸਮਝਣੇ ਦੀ, ਸਮਝ ਕੇ ਪੜ੍ਹਨੇ ਦੀ ਤੇ ਇਹਦੇ ਉੱਤੇ ਅਮਲ ਕਰਨੇ ਦੀ ਤੌਫੀਕ ਅਤਾ ਕਰਨ। ਆਮੀਨ ਸੁਮਾ ਆਮੀਨ।